ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਸਾਰਿਆਂ ਦਾ ਜੀ ਅੱਜ ਦੀ ਨਵੀਂ ਵੀਡੀਓ ਵਿੱਚ, Sandeep Collection Hoshiarpur ਦੀ ਨਵੀਂ ਵੀਡੀਓ ਵਿੱਚ। ਅੱਜ ਦੇ ਆਰਟੀਕਲ ਵੀ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਲੈ ਕੇ ਆਵਾਂਗੇ। ਗੱਲਾਂ ਅੱਜ ਘੱਟ ਕਰਾਂਗੇ, ਸੂਟ ਜ਼ਿਆਦਾ ਦਿਖਾਵਾਂਗੇ, ਕਿਉਂਕਿ ਆਪਾਂ ਬਹੁਤ ਛੋਟੀ ਵੀਡੀਓ ਬਣਾਉਣੀ ਹੈ, ਇੱਕ ਅਪਡੇਟ ਦੇ ਰਹੇ ਹਾਂ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਜਿਹੜੇ ਆਰਟੀਕਲ ਸਾਡੇ ਕੋਲ ਅਵੇਲੇਬਲ ਹੋ ਚੁੱਕੇ ਨੇ। ਸ਼ੁਰੂ ਕਰਾਂਗੇ ਫਰਸਟ ਆਰਟੀਕਲ ਤੋਂ। ਸਿੰਗਲ ਸਿੰਗਲ ਸੂਟ ਦਿਖਾਉਂਗੀ ਤੁਹਾਨੂੰ 995। ਬਹੁਤ ਸੋਹਣਾ ਡਿਮਾਂਡ ਇਹਨਾਂ ਦੀ ਆ ਰਹੀ ਸੀ। ਕੋਈ ਕੁਛ ਕੁ ਚੀਜ਼ਾਂ ਸਾਡੇ ਕੋਲ ਰੀਸਟਾਕ ਹੋਈਆਂ, ਆਪਾਂ ਸੋਚਿਆ ਚਲੋ ਵੀਡੀਓ ਵਿੱਚ ਤੁਹਾਨੂੰ ਸ਼ੋਅ ਕਰ ਦਈਏ। ਲੁੱਕ ਦਿਖਾਣੇ ਤੁਹਾਨੂੰ, ਬਹੁਤ ਸੋਹਣੇ ਸੂਟ ਰਹਿਣਗੇ, ਸਿੰਪਲ ਸੋਬਰ ਡਿਜ਼ਾਈਨਰ, ਗਲੇ ਦੇ ਉੱਤੇ ਪੈਚ ਇਸ ਤਰ੍ਹਾਂ ਇਹ ਵਾਲਾ ਡਿਜ਼ਾਈਨ ਰਹੂਗਾ ਪ੍ਰੋਪਰ। ਉੱਤੇ ਇਹ ਬਣਿਆ ਹੋਇਆ ਹੈ ਜੀ, ਸਟਿਚ ਨਹੀਂ ਕੀਤਾ ਹੋਇਆ, ਉੱਤੇ ਬਣਿਆ ਹੋਇਆ ਹੈ ਐਮਬ੍ਰੋਇਡਰੀ ਜਿਹੜੀ ਹੈਗੀ ਆ। ਤੇ ਮਸਲੀਨ ਦਾ ਦੁਪੱਟਾ ਰਹੂਗਾ, ਰਿਓਨ ਕਾਟਨ ਦੀ ਸਲਵਾਰ ਰਹੂਗੀ ਜੀ। ਪ੍ਰਾਈਸ ਰਹੂਗਾ 995। ਅੱਜ ਦੀ ਵੀਡੀਓ ਸ਼ੁਰੂ ਕਰਾਂਗੇ 995। 500, 550 ਵਾਲੇ ਸਾਰਾ ਸਟਾਕ ਸਾਡੇ ਕੋਲ ਅਵੇਲੇਬਲ ਹੈ। ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਕੇ ਲੈਣੇ ਆ ਜੀ, ਲੈ ਸਕਦੇ ਆ ਜਿੰਨੇ ਮਰਜ਼ੀ ਸੂਟ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਇਹ ਸਿੰਗਲ ਸਿੰਗਲ ਆਰਟੀਕਲ ਮੈਂ ਤੁਹਾਨੂੰ ਕਾਫੀ ਜਿਹੜੇ ਹੈਗੇ ਆ ਦਿਖਾਉਂਗੀ ਅੱਜ ਦੀ ਵੀਡੀਓ ਵਿੱਚ। ਆ ਲਓ ਜੀ, ਅਗਲਾ ਸੂਟ, ਲੁੱਕ ਬਹੁਤ ਸੋਹਣੀ, ਸਿੰਪਲ ਸੋਬਰ ਡਿਜ਼ਾਈਨਰ ਜਿਹਾ ਸੂਟ ਰਹੂਗਾ। ਪ੍ਰਾਈਸ ਰਹੂਗਾ ਇਹਦਾ ਵੀ ਸੇਮ 995। ਇਹ ਰਹੂਗੀ ਇਹਦੀ ਬਾਟਮ। 48 ਇੰਚ ਘੱਟੋ ਘੱਟ ਲੈਂਥ ਰਹੂਗੀ ਅੱਜ ਦੇ ਸਾਰੇ ਸੂਟਾਂ ਦੀ। ਆ ਲਓ ਜੀ, ਤੇ ਇਹ ਰਹੂਗਾ ਇਹਦਾ ਦੁਪੱਟਾ, ਪਿਓਰ ਮਲਮਲ ਕਾਟਨ ਦਾ ਦੁਪੱਟਾ ਰਹੂਗਾ, ਬੈਸਟ ਕੁਆਲਿਟੀ ਰਹੂਗੀ ਜੀ। ਬਹੁਤ ਸੋਹਣੇ ਸੂਟ ਨੇ, ਜਿਹਨੂੰ ਵੀ ਪਸੰਦ ਆ ਬੁੱਕ ਕਰਦੇ ਜਾਇਓ ਜੀ। ਤੇ ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਕਲਰ ਸਾਰੇ ਬਹੁਤ ਸੋਹਣੇ, ਜਿਨ੍ਹਾਂ ਵਿੱਚ ਡਬਲ ਟ੍ਰਿਪਲ ਸਾਡੇ ਕੋਲ ਹੋਣਗੇ, ਉਹ ਵੀ ਤੁਹਾਨੂੰ ਮੈਂ ਦਿਖਾਉਂਦੀ ਜਾਊਂਗੀ। ਆ ਲਓ ਜੀ, ਅਗਲਾ ਕਲਰ ਡਿਜ਼ਾਈਨ, ਬਹੁਤ ਸੋਹਣੀ ਸ਼ੇਡ ਇਹਦੀ ਵੀ, ਕਲਰ ਵੀ ਬਹੁਤ ਸੋਹਣਾ, ਸਿੰਪਲ ਸੋਬਰ ਜਿਹਾ। ਗਲੇ ਦੇ ਉੱਤੇ ਪੈਚ ਜਿਹੜਾ ਔਰਗੈਂਜ਼ਾ ਦਾ ਲੱਗਾ ਹੋਇਆ ਆ, ਪੂਰਾ ਐਮਬ੍ਰੋਇਡਰੀ ਦੇ ਨਾਲ ਇਹਦਾ ਵਰਕ ਰਹੂਗਾ ਜੀ। ਐਮਬ੍ਰੋਇਡਰੀ ਦੇ ਨਾਲ ਇਹ ਵਾਲਾ ਰੈਡੀ ਹੋ ਕੇ ਲਗਾਇਆ ਆ। ਔਰ ਲੈਂਥ ਬਹੁਤ ਇਹਦੀ ਰਹਿਣ ਵਾਲੀ 48 ਇੰਚ, ਜਿਵੇਂ ਬੋਲਿਆ ਮੈਕਸਿਮਮ 48 ਇੰਚ ਲੈਂਥ ਦੇ ਸੂਟ ਰਹਿਣਗੇ। ਇਹ ਰਹੂਗੀ ਇਹਦੀ ਬਾਟਮ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਆ ਲਓ ਜੀ, ਕਲਰ ਚਾਰਟ ਇਹਦੇ ਵਿੱਚ ਮੇਰੇ ਕੋਲ ਅਵੇਲੇਬਲ ਹੈ ਹੁਣ ਦੋ ਦਾ, ਕਿਉਂਕਿ ਜਿਨ੍ਹਾਂ ਦਾ ਪਹਿਲਾਂ ਐਡਵਾਂਸ ਬੁਕਿੰਗ ਸੀਗੀ, ਅਸੀਂ ਉਹਨਾਂ ਦੇ ਕਾਫੀ ਸੂਟ ਕੱਢ ਚੁੱਕੇ ਹਾਂ ਤੇ ਉਹ ਤੋਂ ਇਲਾਵਾ ਜਿਹੜਾ ਹੁਣ ਸਾਡੇ ਕੋਲ ਰਹਿ ਗਿਆ, ਆਪਾਂ ਤੁਹਾਨੂੰ ਵੀਡੀਓ ਵਿੱਚ ਸ਼ੋਅ ਕਰ ਰਹੇ ਹਾਂ। ਇੱਕ ਕਲਰ ਇਹ ਰਹੂਗਾ ਜੀ, ਇੱਕ ਇਹ ਰਹੂਗਾ ਜੀ। ਤੇ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ ਮੈਂ। ਆ ਲਓ ਜੀ, ਕਈ ਚੀਜ਼ਾਂ ਹੁੰਦੀਆਂ, ਮੈਨੂੰ ਲੱਗਦਾ ਇਹਨਾਂ ਦਾ ਅਸੀਂ ਵੀਡੀਓ ਸ਼ੂਟ ਨਹੀਂ ਕੀਤਾ ਔਰ ਸ਼ਾਪ ਤੋਂ ਹੀ ਕਾਫੀ ਚੀਜ਼ਾਂ ਵਿਜ਼ਿਟ ਕਰਕੇ ਜਿਹੜੇ ਲੈ ਜਾਂਦੇ ਆ ਜੀ, ਤੇ ਉਹਨਾਂ ਵਿੱਚੋਂ ਕੁਝ ਕੁ ਸੂਟ ਹੈਗੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਦਾਂ ਦੀ ਜਿਹੜੀ ਡਿਜ਼ਾਈਨਿੰਗ ਆ ਉਹ ਵੀ ਸਾਡੇ ਕੋਲ ਅਵੇਲੇਬਲ ਹੁੰਦੀ ਆ। ਬਲੈਕ ਕਲਰ, ਔਰਗੈਂਜ਼ਾ ਦਾ ਪੈਚ, ਪੂਰਾ ਲਾਈਨਿੰਗ ਦੇ ਵਿੱਚ ਸ਼ਰਟ ਰਹੂਗਾ। ਨੀਚੇ ਘੇਰੇ ਦੇ ਉੱਤੇ ਵੀ ਔਰਗੈਂਜ਼ਾ ਦਾ ਡਿਜ਼ਾਈਨ ਰਹੂਗਾ, ਇਹਦਾ ਪੈਚ ਲੱਗਾ ਹੋਇਆ। ਇਹ ਰਹੂਗਾ ਇਹਦਾ ਦੁਪੱਟਾ ਔਰ ਇਹ ਰਹੂਗਾ ਇਹਦਾ ਬਾਟਮ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਸਿੰਪਲ ਸੋਬਰ ਜਿਹਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 995। ਅਗਲਾ ਸਿੰਗਲ ਪੀਸ ਆ ਲਓ ਜੀ। ਪ੍ਰੀਮੀਅਮ ਰੇਂਜਾਂ ਵਾਲੇ ਕਈ ਸੂਟ ਨੇ ਜਿਹੜੇ ਤੁਹਾਨੂੰ ਅੱਜ ਆਫਰ ਦੇ ਵਿੱਚ ਕਈ ਸੂਟ ਕੱਢ ਦੇਣੇ ਆਪਾਂ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਲੈਂਥ ਵਿਡਥ ਬਹੁਤ ਆ, ਪੂਰੇ ਸੂਟ ਨੂੰ ਡਿਜ਼ਾਈਨ ਕੀਤਾ ਹੋਇਆ ਆ। ਆ ਦੇਖੋ ਜੀ, ਵਰਕ ਦੇ ਨਾਲ ਡਿਜ਼ਾਈਨ ਰਹੂਗਾ ਇਹਦਾ। ਇਹ ਰਹੂਗੀ ਬਲੈਕ ਕਲਰ ਦੀ ਬਾਟਮ ਔਰ ਇਹ ਰਹੂਗਾ ਜੀ ਇਹਦਾ ਦੁਪੱਟਾ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਰਹਿਣ ਵਾਲਾ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 995। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਆ ਲਓ ਜੀ, ਲਾਈਟ ਡਾਰਕ ਹਰ ਤਰ੍ਹਾਂ ਦਾ ਚਾਰਟ ਅਵੇਲੇਬਲ ਆ ਜੀ ਅੱਜ ਦੀ ਵੀਡੀਓ ਵਿੱਚ। ਆ ਲਓ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ ਕਲਰ ਰਹੂਗਾ ਇਹ ਵਾਲਾ। ਗਲੇ ਦੇ ਉੱਤੇ ਇਹਦੇ ਵੀ ਰਹੂਗਾ ਇਸ ਤਰ੍ਹਾਂ ਡਿਜ਼ਾਈਨ ਪੂਰਾ, ਇਹਨੂੰ ਵੀ ਵਰਕ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਆ, ਹੈਂਡ ਵਰਕ ਦੇ ਨਾਲ। ਇਹ ਰਹੂਗੀ ਇਹਦੀ ਬਾਟਮ ਜੀ ਤੇ ਦੁਪੱਟਾ ਰਹੂਗਾ ਇਸ ਤਰ੍ਹਾਂ। ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਕਲਰ ਚਾਰਟ ਮੇਰੇ ਕੋਲ ਦੋ ਦਾ ਅਵੇਲੇਬਲ ਇਹਦੇ ਵਿੱਚ, ਇੱਕ ਕਲਰ ਇਹ ਰਹੂਗਾ, ਇੱਕ ਰਹੂਗਾ ਕਲਰ ਇਹ ਵਾਲਾ। ਜਿਹਨੂੰ ਜਿਹੜਾ ਪਸੰਦ ਆ, ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ 995, ਸ਼ਿਪਿੰਗ ਸਭ ਦੇ ਵਿੱਚ ਫ੍ਰੀ ਰਹਿਣ ਵਾਲੀ ਹੈ ਅੱਜ ਦੇ ਸੂਟਾਂ ਦੇ ਵਿੱਚ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ ਜੀ। ਆ ਲਓ ਜੀ, ਬਲੂ ਕਲਰ, ਬਹੁਤ ਸੋਹਣੀ ਲੁੱਕ ਦਾ ਸੂਟ ਆ, ਸਿੰਪਲ ਸੋਬਰ ਜਿਹਾ, ਗਲੇ ਦੇ ਉੱਤੇ ਪੈਚ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਸਿੰਪਲ ਸੋਬਰ ਜਿਹਾ। ਔਰ ਇਹ ਰਹੂਗਾ ਇਹਦਾ ਬਾਟਮ ਤੇ ਇਹ ਰਹੂਗਾ ਜੀ ਇਹਦਾ ਦੁਪੱਟਾ। ਸੇਮ ਪ੍ਰਾਈਸ ਦੇ ਵਿੱਚ ਇਹ ਵੀ ਸੂਟ ਰਹੂਗਾ। ਦੁਪੱਟੇ ਦਾ ਪ੍ਰਿੰਟ ਵੀ ਬਹੁਤ ਸੋਹਣਾ ਰਹਿਣ ਵਾਲਾ ਹੈ ਤੇ ਕਲਰ ਚਾਰਟ ਰਹੂਗਾ ਮੇਰੇ ਕੋਲ ਦੋ ਦਾ। ਪਿਓਰ ਜੈਪੁਰੀ ਕਾਟਨ ਰਹੂਗੀ ਸਾਰੇ ਸੂਟ ਜਿੰਨੇ ਵੀ ਆ। ਲੈਂਥ ਰਹੂਗੀ 48 ਇੰਚ, 48 ਇੰਚ ਤੋਂ ਘੱਟ ਕਿਸੇ ਦੀ ਵੀ ਲੈਂਥ ਨਹੀਂ ਆਉਣ ਵਾਲੀ ਅੱਜ ਦੇ ਸੂਟਾਂ ਦੀ। ਆ ਲਓ ਜੀ, ਅਗਲਾ ਡਿਜ਼ਾਈਨ ਤੁਹਾਨੂੰ ਪਿਓਰ ਕਾਟਨ ਦੇ ਦਿਖਾਵਾਂਗੇ। ਪਿਓਰ ਕੈਮਰਿਕ ਕਾਟਨ ਦੇ ਸੂਟ ਰਹਿਣਗੇ, ਪਿਓਰ ਬੈਂਬਰ ਦੇ ਦੁਪੱਟੇ ਦੇ ਨਾਲ। ਆ ਲਓ ਜੀ, ਬ੍ਰਾਂਡਡ ਸੂਟ ਰਹਿਣਗੇ, ਪ੍ਰਾਈਸ ਰਹੂਗਾ 995। ਕਲਰ ਦੇਖੋ ਕਿੰਨਾ ਸੋਹਣਾ, ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ ਰਹਿਣ ਵਾਲੀ ਇਹਦੀ। ਇਸ ਤਰ੍ਹਾਂ ਡਿਜ਼ਾਈਨ ਰਹੂਗਾ ਇਹਦਾ, ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਫਲਾਵਰ ਰਹਿਣਗੇ। ਕਲਰ ਰਹੂਗਾ ਕਾਫੀ ਜਿਹਾ ਸ਼ੇਡ ਰਹੂਗਾ ਇਹ ਵਾਲਾ, ਕਾਫੀ ਡਿਮਾਂਡ ਸੀ ਕਾਫੀ ਸ਼ੇਡ ਦੀ। ਬੈਕ ਦੀ ਜਿਹੜੀ ਪ੍ਰਿੰਟ ਆ, ਉਹ ਇਸ ਤਰ੍ਹਾਂ ਰਹੂਗੀ, ਫਲਾਵਰਸ ਪ੍ਰਿੰਟ ਦੇ ਨਾਲ ਰਹੂਗਾ। ਇਹਦਾ ਸਾਈਡ ਤੇ ਬਾਜ਼ੂ ਦਾ ਡਿਜ਼ਾਈਨ ਇਸ ਤਰ੍ਹਾਂ ਰਹੂਗਾ। ਕੈਂਬਰਿਕ ਕਾਟਨ ਆ, ਬਹੁਤ ਸੋਹਣਾ ਕੱਪੜਾ ਹੈ ਇਹ ਵਾਲਾ, ਬਹੁਤ ਸੌਫਟ। ਔਰ ਇਹ ਰਹੂਗੀ ਇਹਦੀ ਅਪਰੋਕਸ 3 ਮੀਟਰ ਦੇ ਲਾਗੇ ਬਾਟਮ ਪਲੇਨ ਕਲਰ ਦੀ ਔਰ ਪਿਓਰ ਬੈਂਬਰ ਦਾ ਰਹੂਗਾ ਇਹਦਾ ਦੁਪੱਟਾ। ਪੂਰੇ ਵੱਡੇ ਕੱਦ ਦਾ ਦੁਪੱਟਾ ਰਹੂਗਾ, ਬ੍ਰਾਂਡਡ ਆਰਟੀਕਲ ਨੇ, ਪ੍ਰਿੰਟਡ ਦੁਪੱਟਾ ਰਹਿਣ ਵਾਲਾ। ਜਿਹਨੂੰ ਵੀ ਪਸੰਦ ਆ, ਬੁੱਕ ਕਰ ਲਿਓ ਜੀ। ਕਲਰ ਚਾਰਟ ਮੈਂ ਤੁਹਾਨੂੰ ਇਹਦੇ ਵਿੱਚ ਦਿਖਾਣੀ ਆ। ਕਲਰ ਚਾਰਟ ਵੀ ਬਹੁਤ ਸੋਹਣਾ ਰਹਿਣ ਵਾਲਾ, ਗ੍ਰੀਨ ਕਲਰ ਰਹੂਗਾ ਅਗਲਾ। ਸਾਰੇ ਪੀਸ ਓਪਨ ਕਰਕੇ ਦਿਖਾਣੀ ਕਿਉਂਕਿ ਹਰ ਇੱਕ ਸੂਟ ਦੀ ਆਪਣੀ ਹੀ ਲੁੱਕ ਹੁੰਦੀ ਇਹਨਾਂ ਦੀ। ਆ ਲਓ ਜੀ, ਗ੍ਰੀਨ ਕਲਰ, ਬਹੁਤ ਹੀ ਸੋਹਣਾ ਸੂਟ ਰਹਿਣ ਵਾਲਾ ਇਹ ਵੀ। ਆ ਲਓ ਜੀ, ਸਾਰਾ ਫਰੈਸ਼ ਅਰਾਈਵਲ ਆ ਜਿੰਨਾ ਵੀ ਤੁਹਾਨੂੰ ਤਕਰੀਬਨ ਦਿਖਾ ਰਹੇ ਹਾਂ ਆਪਾਂ। ਆ ਲਓ ਜੀ, ਕਲਰ ਦੇਖਿਓ ਜੀ, ਬੋਟਲ ਗ੍ਰੀਨ ਸ਼ੇਡ ਰਹੂਗਾ, ਡਿਜ਼ਾਈਨਿੰਗ ਬਹੁਤ ਸੋਹਣੀ, ਇਸ ਤਰ੍ਹਾਂ ਫਰੰਟ ਰਹੂਗਾ ਇਹਦਾ ਔਰ ਇਹ ਰਹੂਗਾ ਇਹਦਾ ਬੈਕ। ਬੈਕ ਦਾ ਪ੍ਰਿੰਟ ਬਹੁਤ ਸੋਹਣਾ, ਪਿਓਰ ਦਾ ਦੁਪੱਟਾ ਰਹੂਗਾ ਨਾਲ, ਪ੍ਰਾਈਸ ਰਹੂਗਾ 995 ਸੇਮ। ਆ ਲਓ ਜੀ, ਤੇ ਇਹ ਰਹੂਗਾ ਇਹਦਾ ਪਿਓਰ ਬੈਂਬਰ ਦਾ ਦੁਪੱਟਾ ਰਹਿਣ ਵਾਲਾ ਹੈ ਤੇ ਪਿਓਰ ਕਾਟਨ ਦੀ ਰਹੂਗੀ ਇਹਦੇ ਨਾਲ ਬਾਟਮ ਪਲੇਨ ਕਲਰ ਜੀ। ਤੇ ਅਗਲਾ ਕਲਰ ਤੁਹਾਨੂੰ ਦਿਖਾਣੇ ਆਪਾਂ ਇਹਦੇ ਵਿੱਚ ਦੋ ਸੇਮ, ਇਹ ਵਾਲਾ ਜਿਹੜਾ ਹੈਗਾ ਜੀ ਸੇਮ ਮਿਲ ਜੂਗਾ ਤੁਹਾਨੂੰ ਪੀਸ ਕਾਫੀ, ਕਿਉਂਕਿ ਬਹੁਤ ਸੋਹਣਾ ਹੈ, ਕਾਫੀ ਸੂਟ ਆਏ ਸੀਗੇ। ਅਗਲਾ ਰਹੂਗਾ ਰੈੱਡ ਕਲਰ। ਆ ਲਓ ਜੀ, ਰੈੱਡ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ, ਕੱਪੜਾ ਬਹੁਤ ਹੀ ਸੋਹਣਾ ਆ, ਮਲਾਈ ਵਰਗਾ ਕੱਪੜਾ ਰਹਿਣ ਵਾਲਾ, ਨੋ ਨੀਡ ਲਾਈਨਿੰਗ। ਜਿੰਨੇ ਵੀ ਤੁਹਾਨੂੰ ਕਾਟਨ ਦੇ ਸੂਟ ਦਿਖਾਉਂਗੀ, ਕਿਸੇ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਆ ਲਓ ਜੀ, ਕਿਉਂਕਿ ਪੀਸ ਅਜੇ ਖੋਲੇ ਵੀ ਨਹੀਂ ਹੈਗੇ, ਜਿੱਦਾਂ ਹੀ ਆਏ ਹੈਗੇ ਤੁਹਾਡੇ ਸਾਹਮਣੇ ਵੀਡੀਓ ਲੈ ਕੇ ਹਾਜ਼ਰ ਹੋ ਗਏ ਆ। ਆ ਲਓ ਜੀ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ, ਕਲਰ ਵੀ ਕਿੰਨਾ ਸੋਹਣਾ, ਖਿਲਵਾਂ ਜਿਹਾ ਕਲਰ ਹੋਊਗਾ। ਫੰਕਸ਼ਨ ਵਗੈਰਾ ਤੇ ਪਾਉਣ ਨੂੰ ਚਾਹੁੰਦੇ ਹੈਗੇ ਕਾਟਨ ਦਾ ਸੂਟ ਤੇ ਬਹੁਤ ਸੋਹਣੀ ਲੁੱਕ ਦੇ ਸੂਟ ਹੈ ਇਹ ਵਾਲੇ। ਆ ਲਓ ਜੀ, ਤੇ ਬੈਕ ਦੀ ਪ੍ਰਿੰਟ ਸੇਮ ਰਹੂਗੀ ਇਹਦੀ, ਐਜ਼ it is back the print ਰਹਿਣ ਵਾਲੀ ਆ। ਤੇ ਇਹ ਰਹੂਗਾ ਇਹਦਾ ਬਾਟਮ ਪਿਓਰ ਕਾਟਨ ਦਾ ਤੇ ਬੈਂਬਰ ਦਾ ਰਹਿਣ ਵਾਲਾ ਦੁਪੱਟਾ। ਬਹੁਤ ਪਿਆਰੀ ਲੁੱਕ ਦਾ ਸੂਟ ਹੈ, ਜਿਹਨੂੰ ਵੀ ਪਸੰਦ ਹੈ ਬੁੱਕ ਕਰ ਲਿਓ ਜੀ। ਰੈੱਡ ਔਰੇਂਜ ਕਲਰ ਦੇ ਵਿੱਚ ਸੂਟ ਰਹਿਣ ਵਾਲਾ ਇਹ ਵਾਲਾ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਵਾਂਗੇ। ਅਗਲੀ ਡਿਜ਼ਾਈਨਿੰਗ ਜਿਹੜੀ ਹੈਗੀ ਆ ਉਹ ਆਊਗੀ ਮੋਡਾਲ ਫੈਬਰਿਕ ਤੇ, ਮੋਡਾਲ ਮਸਲੀਨ ਫੈਬਰਿਕ, ਬਹੁਤ ਸੋਹਣਾ ਡਿਜ਼ਾਈਨਿੰਗ, ਕਲਰ ਕੰਬੀਨੇਸ਼ਨ ਬਹੁਤ ਹੀ ਸੋਹਣੇ ਲੁੱਕ ਦੇ ਰਹਿਣ ਵਾਲੇ ਆ। ਆ ਦੇਖਿਓ ਜੀ, ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ। ਫੈਂਸੀ ਸੂਟ ਜਿਹੜੇ ਚਾਹੁੰਦੇ ਆ ਲਾਈਟ weight ਹੋਣ ਗਰਮੀਆਂ ਦੇ ਵਿੱਚ ਪਾਉਣ ਨੂੰ, ਤੇ ਬੈਕ ਦੀ ਪ੍ਰਿੰਟ ਸੇਮ ਰਹੂਗੀ। ਕਲਰ ਬਹੁਤ ਹੀ ਸੋਹਣਾ ਹੈ ਵੀ। ਆ ਲਓ ਜੀ, ਪੈਨਲ ਸਟਾਈਲ ਬਣਿਆ ਹੋਇਆ ਆ, ਠੀਕ ਹੈ ਜੀ। ਜਿੱਦਾਂ ਮਰਜ਼ੀ ਹਾਈਟ ਤੁਹਾਡੀ ਜ਼ਿਆਦੀ ਆ ਘੱਟ ਆ, ਆਰਾਮ ਨਾਲ ਸੂਟ ਰੈਡੀ ਹੋਊਗਾ। ਨੀਚੇ ਘੇਰਾ ਵੀ ਬਹੁਤ ਵੱਡਾ ਕੱਟ ਵਾ ਇਹਦਾ, ਘੇਰੇ ਦਾ ਵੀ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਆ। ਰਿਓਨ ਕਾਟਨ ਦੀ ਬਾਟਮ ਰਹੂਗੀ। ਸ਼ਰਟ ਨੂੰ ਲਾਈਨਿੰਗ ਦੀ ਜ਼ਰੂਰਤ ਹੈਗੀ ਆ ਜੀ ਇਹਨੂੰ, ਸਲਵਾਰ ਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ। ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਕਲਰ ਚਾਰਟ ਮੈਂ ਦਿਖਾਣੀ ਸਾਰੇ ਕਲਰ, ਕਿਉਂਕਿ ਬਹੁਤ ਸੋਹਣੇ ਨੇ ਕਲਰ, ਤੁਹਾਨੂੰ ਸਾਰੇ ਇਹਦੇ ਵੀ ਓਪਨ ਕਰਕੇ ਦਿਖਾਵਾਂਗੇ ਆਪਾਂ। ਆ ਲਓ ਜੀ, ਇਹਨਾਂ ਦਾ ਪ੍ਰਾਈਸ ਰਹੂਗਾ 1500, ਸ਼ਿਪਿੰਗ ਰਹੂਗੀ ਫ੍ਰੀ। ਆ ਲਓ ਜੀ, ਅਗਲਾ ਕਲਰ। ਕਲਰ ਸਾਰੇ ਇੱਕ ਤੋਂ ਇੱਕ ਰਹਿਣ ਵਾਲੇ ਆ ਔਰ ਕੱਪੜਾ ਬਹੁਤ ਹੀ ਸੋਹਣਾ, ਸਾਰਾ ਬ੍ਰਾਂਡਡ ਆਰਟੀਕਲ ਆ ਜਿੰਨਾ ਵੀ ਤੁਹਾਡੇ ਲਈ ਲੈ ਕੇ ਆਏ ਆ। ਕਲਰ ਦੇਖਿਓ ਵੀ ਕਿੰਨਾ ਸੋਹਣਾ ਆ। ਇਹਦੇ ਵਿੱਚ ਵੀ ਨੀਚੇ ਘੇਰੇ ਦੇ ਉੱਤੇ ਸੇਮ ਇਸ ਤਰ੍ਹਾਂ ਡਿਜ਼ਾਈਨ ਰਹੂਗਾ, ਪੈਨਲ ਸਟਾਈਲ ਬਣਿਆ ਹੋਇਆ, ਗਲਾ ਵਗੈਰਾ ਕੁਝ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਰੈਡੀ ਕਰਵਾਓ। ਰਿਓਨ ਕਾਟਨ the same tone to tone bottom ਰਹੂਗੀ ਜੀ ਇਹ ਵਾਲੀ, ਤੇ ਇਹ ਰਹੂਗਾ ਇਹਦਾ ਦੁਪੱਟਾ। ਪ੍ਰਾਈਸ ਰਹੂਗਾ 1500, ਸ਼ਿਪਿੰਗ ਰਹੂਗੀ ਫ੍ਰੀ। ਆ ਲਓ ਜੀ, ਅਗਲਾ ਤੁਹਾਨੂੰ ਸੂਟ ਦਿਖਾਉਂਦੇ ਇਹਦੇ ਵਿੱਚ ਮਸਟਰਡ ਕਲਰ, ਸਾਰਾ ਫਰੈਸ਼ ਅਰਾਈਵਲ ਆ ਜਿੰਨਾ ਵੀ ਤੁਹਾਡੇ ਵਾਸਤੇ ਲੈ ਕੇ ਆਏ ਆ। ਲਓ ਜੀ, ਸੂਟ ਦੀ ਲੁੱਕ ਬਹੁਤ ਸੋਹਣੀ, ਮਸਟਰਡ ਕਲਰ, ਥੋੜਾ ਜਿਹਾ ਬਲੈਕਿਸ਼ ਟੋਨ ਦੇ ਵਿੱਚ ਇਹ ਵਾਲਾ ਰਹਿਣ ਵਾਲਾ ਆ। ਕਲਰ ਥੋੜੇ ਥੋੜੇ ਡਿਫਰੈਂਟ ਆ। ਬਹੁਤ ਸੋਹਣੀ ਲੁੱਕ ਦਾ ਸੂਟ ਆ, ਜਿਹਦਾ ਪੂਰੇ ਨੂੰ ਇਹਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ। ਬਹੁਤ ਪਿਆਰੀ ਲੁੱਕ ਦਾ ਸੂਟ ਆ। ਕਈ ਬਿਨਾਂ ਲਾਈਨਿੰਗ ਤੋਂ ਵੀ ਸਟਿਚ ਕਰਵਾ ਲੈਂਦੇ, ਵੈਸੇ ਬਿਨਾਂ ਲਾਈਨਿੰਗ ਤੋਂ ਵੀ ਜੇ ਬਣਾਉਂਦੇ ਆ ਤਾਂ ਕੱਪੜਾ ਕਿਤੇ ਨਹੀਂ ਜਾਂਦਾ ਇਹ ਵਾਲਾ, ਬਹੁਤ ਗਫ ਕੱਪੜਾ ਹੁੰਦਾ ਆ। ਔਰ ਬੈਕ ਦੀ ਪ੍ਰਿੰਟ ਵੀ ਸੇਮ ਰਹਿਣ ਵਾਲੀ ਇਹਦੀ। ਘੇਰੇ ਕਾਫੀ ਵੱਡੇ ਨੇ ਇਹਨਾਂ ਦੇ, ਘੱਟੋ ਘੱਟ 30 31 ਦੇ ਲਾਗੇ ਘੇਰੇ ਰਹਿਣ ਵਾਲੇ ਆ ਇਹਨਾਂ ਦੇ, ਕਿਉਂਕਿ ਕਾਫੀ ਆ ਦੇਖਿਓ, ਕਾਫੀ ਇਹਨਾਂ ਦੀ ਜਿਹੜੀ ਹੈਗੀ ਆ ਘੇਰਾ ਹੀ ਕਾਫੀ ਰਹਿਣ ਵਾਲਾ ਆ, ਤੇ ਜਿਹੜਾ ਮਰਜ਼ੀ ਰੈਡੀ ਕਰਵਾ ਸਕਦਾ ਆ। ਇਹ ਰਹੂਗੀ ਇਹਦੀ bottom same tone to tone, ਔਰ ਇਹ ਰਹੂਗਾ ਇਹਦਾ ਦੁਪੱਟਾ, ਮਸਲੀਨ ਵਿਸਕੋਸ ਦਾ ਦੁਪੱਟਾ ਰਹਿਣ ਵਾਲਾ ਆ। ਪ੍ਰਾਈਸ ਰਹੂਗਾ ਸੇਮ ਇਹ ਵਾਲਾ 1500 ਦਾ। ਅਗਲਾ ਕਲਰ ਦਿਖਾਉਂਦੇ ਆਪਾਂ ਤੁਹਾਨੂੰ। ਮਸਲੀਨ ਵਿਸਕੋਸ ਦੇ ਵੀ ਸੂਟ ਸਾਡੇ ਕੋਲ ਆਏ ਨੇ, ਬਹੁਤ ਸੋਹਣੀ ਕੁਆਲਿਟੀ ਦੇ ਨੇ, ਤੇ ਉਹ ਵੀ ਤੁਹਾਨੂੰ ਮੈਂ ਨਾਲ ਨਾਲ ਦਿਖਾਉਂਦੀ ਆ ਜੀ, ਕਿਉਂਕਿ ਬਹੁਤ ਪਿਆਰੀ ਲੁੱਕ ਦੇ ਸੂਟ ਨੇ। ਆਹ ਲਓ ਜੀ, ਅਗਲਾ ਕਲਰ, ਲੈਂਥ ਵਿਡਥ ਬਹੁਤ ਹੈ ਇਹਦੀ ਵੀ, ਠੀਕ ਹੈ ਜੀ। ਪੂਰਾ ਪੈਨਲ ਸਟਾਈਲ ਬਣਿਆ ਹੋਇਆ ਆ, ਨੀਚੇ ਘੇਰੇ ਦੇ ਉੱਤੇ ਇਸ ਤਰ੍ਹਾਂ ਡਿਜ਼ਾਈਨਿੰਗ ਰਹੂਗੀ, ਪੂਰੇ ਨੂੰ ਹਾਈਲਾਈਟ ਕੀਤਾ ਹੋਇਆ ਆ ਵਰਕ ਦੇ ਨਾਲ, ਠੀਕ ਹੈ ਜੀ। ਟੋਨ ਟੂ ਟੋਨ ਬਾਟਮ ਰਹੂਗੀ ਇਹਦੀ, ਦੁਪੱਟਾ ਰਹਿਣ ਵਾਲਾ ਇਹਦਾ ਇਸ ਤਰ੍ਹਾਂ।
ਇਹ ਰਹੂਗਾ ਮਸਲੀਨ ਦਾ ਦੁਪੱਟਾ। ਬਹੁਤ ਸੋਹਣਾ ਸੂਟ ਹੈ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ ਸੇਮ ਇਹਦਾ ਵੀ 1500। ਅਗਲੇ ਸੂਟ ਤੁਹਾਨੂੰ ਦਿਖਾਨੀ ਆ ਮਸਲੀਨ ਵਿਸਕੋਸ ਦਾ ਬੈਸਟ ਕੁਆਲਿਟੀ, ਬਹੁਤ ਹੀ ਸੌਫਟ ਮਲਾਈ ਵਰਗੇ ਸੂਟ ਹੁੰਦੇ ਨੇ ਇਹ ਵਾਲੇ। ਆ ਲਓ ਜੀ, ਵੱਡੇ ਪ੍ਰਿੰਟ ਕਿਉਂਕਿ ਕਾਫੀ ਡਿਮਾਂਡਿੰਗ ਆਰਟੀਕਲ ਨੇ। ਆ ਲਓ ਜੀ, ਮਸਲੀਨ ਵਿਸਕੋਸ, ਪ੍ਰਾਈਸ ਰਹੂਗਾ 1700, ਸ਼ਿਪਿੰਗ ਰਹੂਗੀ ਇਹਨਾਂ 'ਚ ਵੀ ਫ੍ਰੀ। 48 ਇੰਚ ਲੈਂਥ ਆਊਗੀ ਤੇ 30 32 ਦੇ ਲਾਗੇ ਘੇਰਾ ਜਿਹਦਾ ਰੈਡੀ ਹੋ ਜਾਂਦਾ ਆ, ਉਹ ਸੂਟ ਇਹ ਲੈ ਸਕਦੇ ਨੇ। ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਸਿੰਪਲ ਸੋਬਰ ਜਿਹਾ ਡਿਜ਼ਾਈਨ। ਨੀਚੇ ਘੇਰਾ ਜਿਹੜਾ ਇਹਦਾ ਔਰਗੈਂਜ਼ਾ, ਬਿਲਕੁਲ ਸੌਫਟ ਕੁਆਲਿਟੀ ਦਾ ਜਿਹੜਾ ਔਰਗੈਂਜ਼ਾ ਦੇ ਨਾਲ ਇਹਨੂੰ ਦੋਨੋਂ ਸਾਈਡ ਬੈਕ ਔਰ ਫਰੰਟ ਜਿਹੜਾ ਇਹਦਾ ਡਿਜ਼ਾਈਨ ਕੀਤਾ ਆ। ਘੇਰੇ ਦੇ ਉੱਤੇ ਇਸ ਤਰ੍ਹਾਂ ਲੈਸ ਰਹੂਗੀ ਇਹਦੀ ਨੀਚੇ ਤੇ ਇਹ ਰਹੂਗਾ ਇਹਦਾ ਬਾਟਮ, ਪਿਓਰ ਕਾਟਨ ਦਾ, ਰਿਓਨ ਕਾਟਨ ਦਾ ਬਾਟਮ ਰਹੂਗਾ ਔਰ ਇਹ ਰਹੂਗਾ ਇਹਦਾ ਦੁਪੱਟਾ। ਸਾਰੇ ਸੂਟ ਇੱਕ ਤੋਂ ਇੱਕ ਸੋਹਣੇ ਨੇ, ਜਿਹਨੂੰ ਜਿਹੜਾ ਪਸੰਦ ਆ ਬੁੱਕ ਕਰ ਲਿਓ ਜੀ। ਕਲਰ ਦੇਖਿਓ, ਬਲੈਕ ਕਲਰ ਦੇ ਨਾਲ ਕੰਬੀਨੇਸ਼ਨ ਹੋਇਆ ਆ। ਇਹ ਰਹੂਗਾ ਦੁਪੱਟਾ, ਦੁਪੱਟਾ ਵੀ ਇਹਦਾ ਰਹਿਣ ਵਾਲਾ ਫੋਰ ਸਾਈਡ ਪੂਰਾ ਔਰਗੈਂਜ਼ਾ ਵਿਸਕੋਸ ਦਾ ਇਹਦਾ ਚਾਰੋਂ ਪਾਸੇ ਇਹਦੇ ਜਿਹੜਾ ਆ ਪੈਚ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ। ਬਹੁਤ ਸੋਹਣੀ ਕੁਆਲਿਟੀ ਆ, ਕੱਪੜਾ ਬਹੁਤ ਸੋਹਣਾ ਆ। ਗਰਮੀਆਂ ਦੇ ਵਿੱਚ ਜਿਵੇਂ ਮਰਜ਼ੀ ਤੁਸੀਂ ਪਾ ਸਕਦੇ ਆ, ਲਾਈਨਿੰਗ ਲੱਗ ਕੇ ਵੀ ਬੜੇ ਕੂਲ ਸੂਟ ਰਹਿੰਦੇ ਨੇ ਇਹ ਵਾਲੇ। ਅਗਲਾ ਡਿਜ਼ਾਈਨ ਆ ਲਓ ਜੀ। ਕੰਬੀਨੇਸ਼ਨ ਬਹੁਤ ਸੋਹਣੇ ਨੇ ਕਿਉਂਕਿ ਸ਼ਾਪ ਤੇ ਸਾਡੇ ਕੋਲ ਕਾਫੀ ਸੂਟ ਇਹ ਪਹਿਲਾਂ ਹੀ ਸੇਲ ਹੋ ਚੁੱਕੇ ਨੇ ਤੇ ਕੁਝ ਕੁ ਸੂਟ ਸਾਡੇ ਕੋਲ ਸਟਾਕ ਅਵੇਲੇਬਲ ਸੀ ਤੇ ਮੈਂ ਸੋਚਿਆ ਚਲੋ ਆਪਣੇ ਵਿਊਅਰ ਨਾਲ ਇਹ ਵੀ ਜਿਹੜੇ ਡਿਜ਼ਾਈਨ ਆ ਆਪਾਂ ਸਾਂਝੇ ਕਰੀਏ। ਆ ਲਓ ਜੀ, ਪੈਟਰਨ ਬਹੁਤ ਸੋਹਣੇ ਨੇ ਸਾਰੇ ਜਿੰਨੇ ਵੀ ਆਏ ਨੇ। ਆ ਲਓ ਜੀ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ, ਫਲਾਵਰਸ ਵੱਡੇ ਕਿਉਂਕਿ ਕਾਫੀ ਟ੍ਰੈਂਡ ਵਿੱਚ ਚੱਲ ਰਹੇ ਨੇ ਇਹ ਵਾਲੇ ਸੂਟਸ ਜਿਹੜੇ ਆ। ਆ ਲਓ ਜੀ, ਤੇ ਨੀਚੇ ਇਹਦੇ ਇਸ ਤਰ੍ਹਾਂ ਰਹੂਗਾ ਔਰਗੈਂਜ਼ਾ ਦਾ ਪੈਚ ਸੇਮ। ਇਹ ਰਹੂਗਾ ਇਹਦਾ ਦੁਪੱਟਾ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਪ੍ਰਾਈਸ ਰਹੂਗਾ 1700, ਸ਼ਿਪਿੰਗ ਰਹੂਗੀ ਫ੍ਰੀ। ਤੇ ਇਹ ਰਹੂਗਾ ਇਹਦਾ ਬਾਟਮ। ਬਹੁਤ ਸੋਹਣੀ ਲੁੱਕ ਦੇ ਸੂਟ ਆ, ਮਤਲਬ ਕੱਪੜਾ ਬਹੁਤ ਹੀ ਸੋਹਣਾ ਰਹਿਣ ਵਾਲਾ ਇਹ ਵਾਲਾ, ਕਿਉਂਕਿ ਸਾਰੇ ਟ੍ਰੈਂਡਿੰਗ ਚਾਰਟ ਆ ਇਹ ਵਾਲਾ ਜਿੰਨਾ ਵੀ ਆਇਆ ਆ। ਆ ਲਓ ਜੀ, ਅਗਲਾ ਪੈਟਰਨ ਥੋੜਾ ਜਿਹਾ ਪਰਪਲ ਟੋਨ ਦੇ ਵਿੱਚ ਇਹਦੀ ਜਿਹੜੀ ਬਾਟਮ ਦਾ ਹੈਗਾ ਆ, ਉਸ ਹਿਸਾਬ ਨਾਲ ਹੀ ਸਾਰੇ ਮਤਲਬ ਕਲਰ ਚਾਰਟ ਤਿਆਰ ਕੀਤੇ ਆ। ਆ ਲਓ ਜੀ, ਬਹੁਤ ਸੋਹਣਾ ਪ੍ਰਿੰਟ ਇਹ ਵੀ, ਸਿੰਪਲ ਸੋਬਰ ਜਿਹਾ। ਈਵਨ ਮੈਂ ਜਿਹੜਾ ਖੁਦ ਪਾਇਆ ਆ ਉਹ ਵੀ ਮੈਂ ਵੱਡੇ ਪ੍ਰਿੰਟ 'ਚ ਹੀ ਰੈਡੀ ਕਰਵਾਇਆ, ਕਿਉਂਕਿ ਕਈ ਵਾਰੀ ਇਦਾਂ ਸਮਝ ਨਹੀਂ ਆਉਂਦੀ, ਜਦੋਂ ਚੀਜ਼ ਬਣ ਜਾਂਦੀ ਆ ਫਿਰ ਉਹਦੀ ਲੁੱਕ ਪਤਾ ਲੱਗਦੀ ਹੈਗੀ ਆ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ ਸੇਮ ਫੋਰ ਸਾਈਡ ਇਹਨੂੰ ਵੀ ਔਰਗੈਂਜ਼ਾ ਦੇ ਪੈਚ ਨਾਲ ਕੀਤਾ ਹੋਇਆ ਡਿਜ਼ਾਈਨ। ਬਹੁਤ ਪਿਆਰੀ ਲੁੱਕ ਦਾ ਸੂਟ ਹੈ ਇਹ ਵੀ। ਤੇ ਅਗਲਾ ਡਿਜ਼ਾਈਨ ਤੁਹਾਨੂੰ ਦਿਖਾਉਂਗੀ ਮੈਂ ਵਾਈਟ ਦੇ ਨਾਲ। ਆ ਲਓ ਜੀ, ਕਿਉਂਕਿ ਕਾਫੀ ਡਿਮਾਂਡਿੰਗ ਆਰਟੀਕਲ ਨੇ ਸਾਰੇ ਇਹ ਵਾਲੇ। ਪਹਿਲਾਂ ਸਾਡੇ ਕੋਲ ਆਏ ਸੀਗੇ ਇਹ ਵਾਲੇ ਫੈਬਰਿਕ ਡਿਫਰੈਂਟ ਦੇ ਉੱਤੇ ਤੇ ਬੜੀ ਸੋਹਣੀ ਸੇਲ ਹੋਈ ਸੀ। ਮੈਨੂੰ ਲੱਗਦਾ ਅਸੀਂ ਵੀਡੀਓ ਸ਼ੂਟ ਕੀਤਾ ਹੀ ਨਹੀਂ ਤੇ ਉਹ ਸ਼ਾਪ ਤੋਂ ਹੀ ਕਾਫੀ ਸੇਲ ਹੋ ਚੁੱਕੇ ਸੀਗੇ। ਵਾਈਟ ਬੇਸ ਦੇ ਨਾਲ ਬਹੁਤ ਸੋਹਣਾ ਸੂਟ ਆ, ਔਰਗੈਂਜ਼ਾ ਦਾ ਨੀਚੇ ਪੈਚ ਆ, ਡਿਜ਼ਾਈਨਿੰਗ ਬਹੁਤ ਸੋਹਣੀ ਇਹਦੀ ਵੀ। ਵਾਈਟ ਰਹੂਗੀ ਇਹਦੀ ਬਾਟਮ ਨਾਲ, ਪਿਓਰ ਰਿਓਨ ਕਾਟਨ, 3 ਮੀਟਰ ਦੇ ਲਾਗੇ ਇਹਨਾਂ ਦੀਆਂ ਬਾਟਮਸ ਰਹਿਣ ਵਾਲੀਆਂ। ਦੁਪੱਟੇ ਵੀ ਬਹੁਤ ਲੰਬੇ ਕੱਟ ਦੇ ਨੇ, 2.5 ਪਲੱਸ ਹੀ ਨੇ, ਬਹੁਤ ਵੱਡੇ ਕੱਟ ਦੇ ਦੁਪੱਟੇ ਨੇ ਇਹਨਾਂ ਦੇ। ਆ ਦੇਖਿਓ ਜੀ, ਬਹੁਤ ਵੱਡੇ ਕੱਟ ਦੇ ਦੁਪੱਟੇ ਨੇ। ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ। ਪ੍ਰਾਈਸ ਰਹੂਗਾ ਇਹਦਾ ਵੀ ਸੇਮ 1700। ਤੇ ਅਗਲਾ ਡਿਜ਼ਾਈਨ, ਲਾਸਟ ਆਰਟੀਕਲ ਤੁਹਾਨੂੰ ਦਿਖਾਨੀ ਆ ਮੈਂ ਇਹਦੇ ਵਿੱਚ। ਆ ਲਓ ਜੀ, ਲਾਸਟ ਆਰਟੀਕਲ, ਬਹੁਤ ਸੋਹਣੇ ਸੂਟ ਨੇ ਸਾਰੇ, ਕੱਪੜੇ ਦੀ ਕੁਆਲਿਟੀ ਬਹੁਤ ਹੀ ਸੁਪਰ ਰਹਿਣ ਵਾਲੀ ਆ। ਆ ਲਓ ਜੀ, ਨੀਚੇ ਘੇਰੇ ਦੇ ਇਸ ਤਰ੍ਹਾਂ ਇਹਦਾ ਰਹੂਗਾ ਪ੍ਰਿੰਟ, ਉਹ ਸੌਰੀ, ਆਪਣੇ ਜਿਹੜਾ ਇਹਦਾ ਪੈਚ, ਤੇ ਇਹ ਰਹੂਗਾ ਇਹਦਾ ਦੁਪੱਟਾ। ਖਿਲਵੇ ਖਿਲੇ ਜਿਹੇ ਸੂਟ ਆ, ਬਹੁਤ ਸੋਹਣੀ ਲੁੱਕ ਦੇ ਸੂਟ ਆ, ਜਿਹਨੂੰ ਵੀ ਪਸੰਦ ਆ ਬੁੱਕ ਕਰ ਲਿਓ ਜੀ। ਇਹਦੀ ਰਹੂਗੀ ਬਾਟਮ ਜਿਹੜੀ ਹੈਗੀ ਆ ਇਸ ਤਰ੍ਹਾਂ ਪਿੰਕ ਪੀਚ ਟੋਨ ਦੇ ਵਿੱਚ। ਤੇ ਇਹ ਸੀ ਇਸ ਵੀਡੀਓ ਦਾ ਲਾਸਟ ਆਰਟੀਕਲ ਜੀ। ਉਮੀਦ ਕਰਦੇ ਹਾਂ ਜੀ ਸੂਟ ਤੁਹਾਨੂੰ ਪਸੰਦ ਆਏ ਹੋਣਗੇ। ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ। ਬਾਕੀ ਚੈਨਲ ਤੇ ਜਿਹੜੇ ਨਵੇਂ ਆ, ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਆਲ ਕਰ ਲਓ ਤਾਂ ਕਿ ਤੁਹਾਨੂੰ ਸਾਰੀਆਂ ਅਪਡੇਟਸ ਮਿਲਦੀਆਂ ਰਹਿਣ, ਕਿਉਂਕਿ ਮੈਨੂੰ ਕਈ ਕਹਿ ਦਿੰਦੇ ਆ, ਮੈਮ ਸਾਨੂੰ ਵੀਡੀਓ ਤੁਹਾਡੀ ਸ਼ੋਅ ਨਹੀਂ ਹੋਈ। ਤੁਸੀਂ ਸਾਰੇ ਜਿਹੜੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੇ ਚੰਗੀ ਲੱਗਦੀ। ਮੈਂ ਹਰ ਵਾਰ ਬੋਲਦੀ, ਵੀਡੀਓ ਨੂੰ ਲਾਈਕ ਪਲੀਜ਼ ਜ਼ਰੂਰ ਕਰ ਦਿਆ ਕਰੋ ਜੀ। ਬਾਕੀ ਇਹਦੇ ਨਾਲ ਵੀਡੀਓ ਐਂਡ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ।